ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਾਂਗੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਦੇ ਠੰਡੇ ਬੁਰਜ ਵਿੱਚ ਰਹਿਣ ਬਾਰੇ ਤੇ ਸੂਬੇ ਦੀ ਕਚਹਿਰੀ ਬਾਰੇ। ਕਿਵੇਂ 3-4 ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਇਸੇ ਤਰ੍ਹਾਂ ਬੋਰਿਆਂ ਵਿੱਚ ਬੰਨ੍ਹੇ ਹੋਏ ਤੜਫਦੇ ਰਹੇ ਤੇ ਇੱਕ ਕੱਪੜੇ ਦੇ ਨਕਾਬ ਵਿੱਚ ਲਾਲ ਮਿਰਚਾਂ ਧੂੜ ਕੇ ਉਹ ਕੱਪੜਾ ਨਕਾਬ ਦੇ ਰੂਪ ਵਿੱਚ ਮਾਤਾ ਜੀ ਦੇ ਮੂੰਹ ਤੇ ਬੰਨ੍ਹ ਦਿੱਤਾ। ਕਿਵੇਂ ਕਿਵੇਂ ਤੇ ਕਦੋਂ ਹੋਇਆ ਇਹ ਸਭ ਕੁਝ, ਅੱਜ ਆਪਾਂ ਇਸ ਬਾਰੇ ਗੱਲ ਕਰਾਂਗੇ। ਸਰਸਾ ਦੇ ਕੰਢੇ ਤੇ ਵਿਛੋੜਾ ਹੋਇਆ। ਗੰਗੂ ਬਾਹਮਣ ਦੀ ਦਿੱਤੀ ਸੂਹ ਕਰਕੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੂੰ ਗ੍ਰਿਫਤਾਰ ਕਰ ਲਿਆ ਤੇ ਸਰਹੰਦ ਵਿੱਚ ਸ਼ਹੀਦ ਕੀਤੇ ਗਏ। ਇਹ ਸਾਰਾ ਇਤਿਹਾਸ ਤਾਂ ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵਿੱਚ ਦੇਖਿਆ ਹੀ ਹੋਵੇਗਾ। ਸਰਸਾ ਦੇ ਕੰਢੇ ਤੋਂ ਲੈ ਕੇ ਸਰਹੰਦ ਦੀ ਕਚਹਿਰੀ ਤੱਕ ਵਿਚਲੇ 4 ਦਿਨ ਤੇ 4 ਰਾਤਾਂ ਦਾ ਸਮਾਂ, ਜਦੋਂ ਕਾਇਨਾਤ ਦਾ ਪੱਤਾ ਪੱਤਾ ਗੱਦਾਰ ਹੋ ਕੇ ਇਹਨਾਂ ਮਾਸੂਮ ਜਿੰਦਾਂ ਦਾ ਲਹੂ ਚੂਸਣ ਨੂੰ ਫਿਰਦਾ ਸੀ, ਉਹ ਦਰਦਨਾਕ ਇਤਿਹਾਸ ਨਾ ਤਾਂ ਕਿਸੇ ਫਿਲਮ ਵਿੱਚ ਦਿਖਾਇਆ ਗਿਆ ਹੈ ਤੇ ਨਾ ਹੀ ਸਾਡੇ ਧਾਰਮਿਕ ਵਿਦਵਾਨਾਂ ਨੇ ਕਦੇ ਉਸ ਬਾਰੇ ਗੱਲ ਕੀਤੀ ਹੈ। ਅੱਜ ਅਸੀਂ ਉਹ ਸਾਰਾ ਇਤਿਹਾਸ ਤੁਹਾਡੇ ਸਾਹਮਣੇ ਰੱਖਣ ਦੀ ਇੱਕ ਨਿੱਕੀ ਜਿਹੀ ਕੋਸ਼ਿਸ਼ ਕਰਾਂਗੇ। ਸਰਸਾ ਦੇ ਕੰਢੇ ਉੱਤੇ ਹੋਏ ਪਰਿਵਾਰ ਵਿਛੋੜੇ ਤੋਂ ਬਾਅਦ ਮਾਤਾ ਗੁਜਰੀ ਜੀ ਛੋਟੇ ਸਾਹਿਬਜ਼ਾਦਿਆਂ ਦੇ ਨਾਲ ਪਹੁੰਚਦੇ ਹਨ ਚੌਂਤੇ ਪਿੰਡ ਕੁੰਮੇ ਮਾਸ਼ਕੀ ਦੇ ਘਰ। ਇਹ ਕੁੰਮਾ ਮਾਸ਼ਕੀ ਪਹਿਲਾਂ ਹਿੰਦੂ ਹੁੰਦਾ ਸੀ, ਬਾਅਦ ਵਿੱਚ ਕਰੀਮ ਬਖਸ਼ ਬਣ ਗਿਆ। ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਆਪਣੀ ਰਾਤ ਗੁਜ਼ਾਰੀ। ਕੁੰਮੇ ਦੇ ਗੁਆਂਢ ਵਿੱਚ ਲਕਸ਼ਮੀ ਨਾਮ ਦੀ ਇੱਕ ਬ੍ਰਾਹਮਣੀ ਰਹਿੰਦੀ ਸੀ, ਜਿਸ ਨੇ ਉਸ ਰਾਤ ਮਸਰਾਂ ਦੀ ਦਾਲ ਨਾਲ ਗੁਰਪਰਿਵਾਰ ਨੂੰ ਪ੍ਰਸ਼ਾਦਾ ਛਕਾਇਆ ਤੇ ਨਾਲ ਹੀ ਠੰਡ ਤੋਂ ਬਚਣ ਲਈ ਕੁਝ ਗਰਮ ਕੱਪੜੇ ਵੀ ਦਿੱਤੇ। ਪਿਛਲੇ ਕਈ ਮਹੀਨਿਆਂ ਦੇ ਘੇਰੇ ਤੋਂ ਬਾਅਦ ਅਨੰਦਪੁਰ ਰਸਦ ਖਤਮ ਹੋ ਚੁੱਕੀ ਸੀ। ਇਸ ਲਈ ਅੱਜ ਸਾਹਿਬਜ਼ਾਦਿਆਂ ਤੇ ਮਾਤਾ ਗੁਜਰੀ ਜੀ ਨੇ ਕਈ ਮਹੀਨਿਆਂ ਤੋਂ ਬਾਅਦ ਰੱਜ ਕੇ ਭੋਜਨ ਛਕਿਆ। ਅਗਲੇ ਦਿਨ ਗੰਗੂ ਕੁੰਮੇ ਦੇ ਘਰ ਜਾ ਕੇ ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਮਿਲਦਾ ਹੈ। ਗੰਗੂ ਨਾਲ ਜੁੜੀ ਇੱਕ ਗੱਲ ਹੋਰ ਵੀ ਬੜੀ ਮਸ਼ਹੂਰ ਹੈ ਕਿ ਉਹ ਗੁਰੂ ਘਰ ਦਾ ਰਸੋਈਆ ਹੋਇਆ ਕਰਦਾ ਸੀ। ਪਰ ਜੇ ਆਪਾਂ ਸਿੱਖ ਇਤਿਹਾਸ ਨੂੰ ਬਰੀਕੀ ਨਾਲ ਫਰੋਲੀਏ ਤਾਂ ਅਨੰਦਪੁਰ ਵਿੱਚ ਗੁਰੂ ਕਾ ਲੰਗਰ ਖਾਲਸੇ ਦੀਆਂ ਰਵਾਇਤਾਂ ਅਨੁਸਾਰ ਤਿਆਰ ਕੀਤਾ ਜਾਂਦਾ ਸੀ। ਹਾਂ, ਇਹ ਜ਼ਰੂਰ ਹੋ ਸਕਦਾ ਕਿ 1699 ਦੀ ਵਿਸਾਖੀ ਤੋਂ ਪਹਿਲਾਂ, ਗੁਰੂ ਗੋਬਿੰਦ ਸਿੰਘ ਜੀ ਦੇ ਖਾਲਸਾ ਸਾਜਣ ਤੋਂ ਪਹਿਲਾਂ ਉਹ ਅਨੰਦਪੁਰ ਸਾਹਿਬ ਵਿੱਚ ਰਸੋਈਏ ਦਾ ਕੰਮ ਕਰਦਾ ਹੋਵੇ, ਬਾਅਦ ਵਿੱਚ ਉੱਥੇ ਹੀ ਵਸ ਗਿਆ। ਅਗਲੇ ਦਿਨ ਗੰਗੂ ਦੋਵੇਂ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਆਪਣੇ ਪਿੰਡ ਸਹੇੜੀ ਲੈ ਆਇਆ। ਇਸ ਪਿੰਡ ਦਾ ਨਾਮ ਪਹਿਲਾਂ ਸਹੇੜੀ ਹੁੰਦਾ ਸੀ, ਪਰ ਜਦੋਂ ਬਾਬਾ ਬੰਦਾ ਸਿੰਘ ਬਹਾਦਰ ਜੀ ਨੇ ਇਸ ਪਿੰਡ ਨੂੰ ਉਜਾੜ ਦਿੱਤਾ ਤਾਂ ਇਸ ਦਾ ਨਾਮ ਸਹੇੜੀ ਉਖੇੜੀ ਪੈ ਗਿਆ।
ਸਵੇਰੇ ਤੁਰਿਆ ਇਹ ਕਾਫਲਾ ਰਾਤ ਨੂੰ ਗੰਗੂ ਦੇ ਘਰ ਪੁੱਜਿਆ ਤੇ ਬੀਬੀ ਲਕਸ਼ਮੀ ਨੇ ਕੱਲ੍ਹ ਰਾਤ ਨੂੰ ਭੋਜਨ ਛਕਾਇਆ ਸੀ। ਮਤਲਬ ਕਿ ਹੁਣ ਮਾਤਾ ਜੀ ਤੇ ਛੋਟੇ ਸਾਹਿਬਜ਼ਾਦਿਆਂ ਨੂੰ ਭੋਜਨ ਛਕੇ ਨੂੰ 24 ਘੰਟੇ ਬੀਤ ਚੁੱਕੇ ਸਨ। ਉਸ ਰਾਤ ਗੰਗੂ ਸਾਹਿਬਜ਼ਾਦਿਆਂ ਲਈ ਰੋਟੀ ਤਿਆਰ ਕਰਕੇ ਲਿਆਇਆ। ਉਸ ਤੋਂ ਬਾਅਦ ਜਦੋਂ ਮਾਤਾ ਜੀ ਨੇ ਆਪਣੀ ਖੁਰਜੀ ਵਿੱਚੋਂ ਇੱਕ ਮੋਹਰ ਦੇ ਕੇ ਸਾਹਿਬਜ਼ਾਦਿਆਂ ਨੂੰ ਪਤਾਸੇ ਮੰਗਾ ਕੇ ਖਾਣ ਲਈ ਦਿੱਤੇ, ਪਰ ਜਦੋਂ ਹੀ ਮਾਤਾ ਜੀ ਨੇ ਖੁਰਜੀ ਕੱਢੀ ਤਾਂ ਗੰਗੂ ਦੀ ਉਸ ਉੱਤੇ ਮਾੜੀ ਨੀਤ ਪੈ ਗਈ ਤੇ ਰਾਤ ਨੂੰ ਗੰਗੂ ਨੇ ਖੁਰਜੀ ਚੋਰੀ ਕਰ ਲਈ ਤੇ ਬਾਹਰ ਲਿਜਾ ਕੇ ਕਿਤੇ ਦੱਬ ਦਿੱਤੀ। ਅਗਲੇ ਦਿਨ ਜਦੋਂ ਸਾਹਿਬਜ਼ਾਦਿਆਂ ਨੂੰ ਦੁਬਾਰਾ ਭੁੱਖ ਲੱਗੀ ਤੇ ਮਾਤਾ ਜੀ ਨੇ ਪਤਾਸੇ ਮੰਗਵਾਉਣ ਲਈ ਖੁਰਜੀ ਦੇਖੀ ਤਾਂ ਉੱਥੇ ਨਾ ਮਿਲੀ, ਤਾਂ ਮਾਤਾ ਜੀ ਸਭ ਸਮਝ ਗਏ ਸਨ। ਉਹਨਾਂ ਗੰਗੂ ਨੂੰ ਕਿਹਾ ਕਿ ਪੁੱਤ, ਜੇ ਤੈਨੂੰ ਧਨ ਦੀ ਲੋੜ ਸੀ ਤਾਂ ਮੇਰੇ ਕੋਲੋਂ ਮੰਗ ਲੈਂਦਾ, ਮੈਂ ਕਿਹੜਾ ਤੈਨੂੰ ਨਾਂਹ ਕਰਨੀ ਸੀ, ਤੈਨੂੰ ਚੋਰੀ ਕਰਨ ਦੀ ਕੀ ਲੋੜ ਸੀ? ਇਹ ਸੁਣ ਕੇ ਗੰਗੂ ਗੁੱਸੇ ਨਾਲ ਬੌਖਲਾ ਗਿਆ ਤੇ ਕਹਿਣ ਲੱਗਾ, ਇੱਕ ਤਾਂ ਤੁਹਾਨੂੰ ਹਕੂਮਤ ਦੇ ਬਾਗੀਆਂ ਨੂੰ ਮੈਂ ਆਪਣੇ ਘਰ ਵਿੱਚ ਪਨਾਹ ਦਿੱਤੀ ਹੈ, ਉੱਤੋਂ ਤੁਸੀਂ ਮੇਰੇ ਤੇ ਚੋਰੀ ਦਾ ਇਲਜ਼ਾਮ ਲਗਾ ਰਹੇ ਹੋ। ਇਹ ਕਹਿ ਕੇ ਉਸੇ ਸਮੇਂ ਹੀ ਗੰਗੂ ਮਾਤਾ ਜੀ ਅਤੇ ਛੋਟੇ ਸਾਹਿਬਜ਼ਾਦਿਆਂ ਨੂੰ ਕਮਰੇ ਵਿੱਚ ਬੰਦ ਕਰਕੇ ਮੋਰਿੰਡੇ ਅਹਿਲਕਾਰਾਂ ਦੇ ਕੋਲ ਖਬਰ ਲੈ ਕੇ ਚਲਾ ਗਿਆ। ਗੰਗੂ ਤਾਂ ਚਲਾ ਗਿਆ, ਪਰ ਪਿੱਛੇ ਸਾਹਿਬਜ਼ਾਦੇ ਅੱਜ ਵੀ ਸਾਰਾ ਦਿਨ ਭੁੱਖੇ ਹੀ ਰਹੇ। ਪਤਾ ਨਹੀਂ ਇਹ ਇਤਿਹਾਸ ਧਾਰਮਿਕ ਵਿਦਵਾਨ ਇਹ ਸਭ ਕੁਝ ਬਿਆਨ ਕਰਨਾ ਕਿਉਂ ਭੁੱਲ ਜਾਂਦੇ ਨੇ। ਭੁੱਖ ਵੀ ਤਾਂ ਆਪਣੇ ਆਪ ਵਿੱਚ ਇੱਕ ਵੱਡਾ ਤਸੀਹਾ ਹੁੰਦਾ ਹੈ। ਸਿਆਣੇ ਕਹਿੰਦੇ ਨੇ ਕਿ ਭੁੱਖ ਤਾਂ ਮੌਤ ਤੋਂ ਵੀ ਵੱਧ ਖਤਰਨਾਕ ਹੁੰਦੀ ਹੈ। ਮੌਤ ਨਾਲ ਤਾਂ ਬੰਦਾ ਇੱਕ ਵਾਰੀ ਮਰਦਾ ਹੈ, ਪਰ ਭੁੱਖ ਨਾਲ ਵਾਰ-ਵਾਰ ਮਰਦਾ ਹੈ। ਮਾਤਾ ਜੀ ਅਤੇ ਸਾਹਿਬਜ਼ਾਦਿਆਂ ਨੂੰ ਗ੍ਰਿਫਤਾਰ ਕਰਨ ਲਈ ਜਾਨੀ ਖਾਂ ਤੇ ਮਾਨੀ ਖਾਂ ਆਪਣੇ ਸਿਪਾਹੀਆਂ ਨੂੰ ਭੇਜਦੇ ਹਨ। ਹੁਣ ਇੱਥੋਂ ਸਾਹਿਬਜ਼ਾਦਿਆਂ ਦੇ ਉੱਪਰ ਹੋਏ ਜ਼ੁਲਮਾਂ ਦੀ ਦਾਸਤਾਨ ਸ਼ੁਰੂ ਹੁੰਦੀ ਹੈ। ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵਿੱਚ ਦੇਖਦੇ ਹਾਂ ਕਿ ਸਿਪਾਹੀ ਗੱਡੇ ਤੇ ਬਿਠਾ ਕੇ ਗੁਰਪਰਿਵਾਰ ਨੂੰ ਮੋਰਿੰਡੇ ਲੈ ਕੇ ਆਉਂਦੇ ਹਨ। ਮਸ਼ਹੂਰ ਅਦਾਕਾਰ ਸੁਪ੍ਰੀਤ ਸਿੰਘ ਉਦੋਕੇ ਦੱਸਦੇ ਹਨ ਕਿ ਇੱਕ ਵਾਰ ਜਦੋਂ ਮੈਂ ਪਿੰਡ ਸਹੇੜੀ ਗਿਆ ਤਾਂ ਉੱਥੇ ਪਿੰਡ ਦੇ ਬਾਹਰ-ਬਾਹਰ ਇੱਕ ਬਹੁਤ ਹੀ ਸੋਹਣਾ ਗੁਰਦੁਆਰਾ ਸਾਹਿਬ ਬਣ ਰਿਹਾ ਸੀ। ਮੈਂ ਪ੍ਰਬੰਧਕਾਂ ਨੂੰ ਪੁੱਛਿਆ ਕਿ ਇਹ ਗੁਰਦੁਆਰਾ ਕਿਸ ਦੀ ਯਾਦ ਵਿੱਚ ਬਣਾਇਆ ਜਾ ਰਿਹਾ ਹੈ, ਤਾਂ ਅੱਗਿਓਂ ਜਵਾਬ ਮਿਲਿਆ ਕਿ ਇਸ ਗੁਰੂ ਘਰ ਦਾ ਨਾਮ ਰੱਥ ਸਾਹਿਬ ਹੈ, ਕਿ ਇੱਥੇ ਛੋਟੇ ਸਾਹਿਬਜ਼ਾਦਿਆਂ ਤੇ ਮਾਤਾ ਗੁਜਰ ਕੌਰ ਜੀ ਨੂੰ ਸਿਪਾਹੀ ਰੱਥ ਤੇ ਬਿਠਾ ਕੇ ਮੋਰਿੰਡੇ ਲੈ ਕੇ ਗਏ ਸਨ। ਇਹ ਤਾਂ ਕਮਾਲ ਹੀ ਹੋ ਗਿਆ। ਦਸਮ ਪਿਤਾ ਜਿਨ੍ਹਾਂ ਨੇ 7 ਮਹੀਨੇ ਹਕੂਮਤ ਦੇ ਨੱਕ ਵਿੱਚ ਦਮ ਕਰੀ ਰੱਖਿਆ, ਉਹਨਾਂ ਦੇ ਬੱਚਿਆਂ ਨੂੰ ਸਿਪਾਹੀ ਰਾਜੇ ਮਹਾਰਾਜਿਆਂ ਵਾਂਗ ਰੱਥ ਤੇ ਬਿਠਾ ਕੇ ਲੈ ਕੇ ਗਏ ਸਨ। ਸਰਸਾ ਦੇ ਕੰਢੇ ਤੋਂ ਵੱਖ ਹੋਏ ਇੱਕ ਸਿੰਘ ਦੂਨਾ ਸਿੰਘ ਹੰਡੂਰੀਆ ਨੇ ਇੱਕ ਕਿਤਾਬ ਵਿੱਚ ਲਿਖਿਆ ਹੈ ਕਿ ਜੋ ਕਿ ਬੜਾ ਹੀ ਦਰਦਨਾਕ ਹੈ। ਉਹ ਕਹਿੰਦਾ ਹੈ ਕਿ ਸਾਹਿਬਜ਼ਾਦਿਆਂ ਨੂੰ ਬੋਰਿਆਂ ਵਿੱਚ ਬੰਨ੍ਹ ਕੇ ਘੋੜਿਆਂ ਦੇ ਦੋਵੇਂ ਪਾਸੇ ਲਟਕਾ ਦਿੱਤਾ ਗਿਆ, ਜਿਵੇਂ ਕੋਈ ਸਮਾਨ ਲੱਦਿਆ ਜਾਂਦਾ ਹੈ। ਦੂਸਰੇ ਘੋੜੇ ਤੇ ਮਾਤਾ ਗੁਜਰ ਕੌਰ ਜੀ ਨੂੰ ਪਿੱਛੇ ਹੱਥ ਬੰਨ੍ਹ ਕੇ ਬਿਠਾ ਦਿੱਤਾ ਗਿਆ ਤੇ ਇੱਕ ਕੱਪੜੇ ਵਿੱਚ ਲਾਲ ਮਿਰਚਾਂ ਧੂੜ ਕੇ ਮਾਤਾ ਜੀ ਦੇ ਮੂੰਹ ਤੇ ਬੰਨ੍ਹ ਦਿੱਤਾ। ਇਹ ਗੱਲਾਂ ਕੋਈ ਕਹਿਣ ਲਈ ਤਾਂ ਨਹੀਂ ਹਨ। ਆਪਾਂ ਜੇਕਰ ਆਪਣੀ ਸੁਰਤ ਉਸ ਸਮੇਂ ਵਿੱਚ ਲੈ ਕੇ ਜਾਈਏ ਤਾਂ ਮੁਗਲ ਗੁਰੂ ਸਾਹਿਬ ਦੇ ਕਿੰਨੇ ਵੱਡੇ ਦੁਸ਼ਮਣ ਸਨ, ਇਹ ਤਾਂ ਆਪਾਂ ਸਭ ਨੂੰ ਪਤਾ ਹੀ ਹੈ। ਜਦੋਂ ਉਹਨਾਂ ਦੇ ਹੱਥ ਗੁਰੂ ਸਾਹਿਬ ਦੇ ਬੱਚੇ ਲੱਗੇ, ਉਹਨਾਂ ਦੀ ਮਾਂ ਲੱਗੀ, ਤਾਂ ਹੁਣ ਆਪਾਂ ਸੋਚ ਸਕਦੇ ਹਾਂ ਕਿ ਉਹ ਪਾਪੀ ਪਿੱਛੇ ਕਿਵੇਂ ਰਹੇ ਹੋਣਗੇ। ਉਹਨਾਂ ਪਾਪੀਆਂ ਨੇ ਬੱਚਿਆਂ ਅਤੇ ਮਾਤਾ ਜੀ ਦੇ ਉੱਪਰ ਤਸ਼ੱਦਦ ਦੀਆਂ ਸਾਰੀਆਂ ਹੱਦਾਂ ਪਾਰ ਕੀਤੀਆਂ ਸਨ। ਜਦ ਮੋਰਿੰਡੇ ਪਹੁੰਚੇ ਤਾਂ ਮਾਤਾ ਜੀ ਨੂੰ ਇੱਕ ਅਲੱਗ ਕਮਰੇ ਵਿੱਚ ਬੰਦ ਕਰ ਦਿੱਤਾ ਗਿਆ, ਪਰ ਸਾਹਿਬਜ਼ਾਦਿਆਂ ਨੂੰ ਕਿਸੇ ਨੇ ਨਾ ਖੋਲ੍ਹਿਆ। 3-4 ਦਿਨਾਂ ਤੋਂ ਭੁੱਖੇ ਸਾਹਿਬਜ਼ਾਦੇ ਸਾਰੀ ਰਾਤ ਇਸੇ ਤਰ੍ਹਾਂ ਬੋਰਿਆਂ ਦੇ ਵਿੱਚ ਬੰਨੇ ਤੜਫਦੇ ਰਹੇ। ਸਵੇਰੇ ਜਦੋਂ ਬੋਰਿਆਂ ਦੇ ਮੂੰਹ ਖੋਲ੍ਹੇ ਗਏ ਤਾਂ ਨਿਕਲਦੇ ਸਾਰ ਹੀ ਸਾਹਿਬਜ਼ਾਦਿਆਂ ਦੇ ਉੱਤੇ ਤਸ਼ੱਦਦ ਢਾਉਣਾ ਸ਼ੁਰੂ ਕਰ ਦਿੱਤਾ ਗਿਆ, ਕਿਉਂਕਿ ਜਾਨੀ ਖਾਂ ਤੇ ਮਾਨੀ ਖਾਂ ਦੋਵੇਂ ਹੀ ਇੱਕ ਛੋਟੇ ਪੱਧਰ ਦੇ ਸਰਕਾਰੀ ਅਫਸਰ ਸੀ ਤੇ ਚਾਹੁੰਦੇ ਸਨ ਕਿ ਜਿੰਨਾ ਵੀ ਉਹਨਾਂ ਨੂੰ ਥੋੜ੍ਹਾ ਜਿਹਾ ਸਮਾਂ ਮਿਲਿਆ ਹੈ, ਉਹ ਉਸੇ ਵਿੱਚ ਹੀ ਸਾਹਿਬਜ਼ਾਦਿਆਂ ਤੋਂ ਇਸਲਾਮ ਕਬੂਲ ਕਰਵਾ ਕੇ ਇੱਕ ਜੇਤੂ ਜਰਨੈਲ ਦੀ ਤਰ੍ਹਾਂ ਵਜ਼ੀਰ ਖਾਂ ਦੇ ਸਾਹਮਣੇ ਪੇਸ਼ ਹੋਣਗੇ ਤੇ ਸੂਬਾ ਸਰਹੰਦ ਤੋਂ ਵੱਡੇ ਵੱਡੇ ਇਨਾਮ ਲੈਣ ਦੇ ਹੱਕਦਾਰ ਬਣਨਗੇ। ਲਾਲਚ ਵਿੱਚ ਅੰਨ੍ਹੇ ਹੋਏ ਇਹਨਾਂ ਜ਼ਾਲਮਾਂ ਨੇ ਅੱਤ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਨੰਗੇ ਪੈਰੀਂ ਤੂਤ ਦੀ ਛਟੀ ਨਾਲ ਕਟਵਾਇਆ ਸੀ। ਲਾਲਚ ਵਿੱਚ ਅੰਨ੍ਹੇ ਹੋਏ ਇਹਨਾਂ ਜ਼ਾਲਮਾਂ ਨੇ ਅੱਤ ਦੀ ਠੰਡ ਵਿੱਚ ਸਾਹਿਬਜ਼ਾਦਿਆਂ ਨੂੰ ਨੰਗੇ ਪਿੰਡੇ ਤੂਤ ਦੀ ਛਟੀ ਨਾਲ ਕਟਵਾਇਆ ਸੀ। ਸਾਹਿਬਜ਼ਾਦਿਆਂ ਦੀ ਫੁੱਲ ਵਰਗੀ ਚਮੜੀ ਉੱਤੇ ਨਿਸ਼ਾਨ ਉੱਭਰ ਆਏ ਸਨ ਤੇ ਉਹਨਾਂ ਨੇ ਸਾਰੇ ਜ਼ੁਲਮ ਸਹੇ, ਪਰ ਦੁਸ਼ਮਣ ਦੀ ਈਨ ਨਾ ਮੰਨੀ। ਜਦੋਂ ਇਹ ਸਭ ਕਰਕੇ ਗੱਲ ਨਾ ਬਣੀ ਤਾਂ ਫਿਰ ਉਹਨਾਂ ਪਾਪੀਆਂ ਨੇ ਸਾਹਿਬਜ਼ਾਦਿਆਂ ਨੂੰ ਇੱਕ ਦਰਖਤ ਨਾਲ ਬੰਨ੍ਹ ਕੇ ਗੁਲੇਲ ਨਾਲ ਉਹਨਾਂ ਤੇ ਪੱਥਰ ਦੇ ਨਿਸ਼ਾਨੇ ਬੰਨ੍ਹੇ ਸਨ। ਸਾਹਿਬਜ਼ਾਦਿਆਂ ਦੇ ਲਹੂ ਦੀਆਂ ਧਾਰਾਂ ਵਗਣੀਆਂ ਸ਼ੁਰੂ ਹੋ ਗਈਆਂ, ਪਰ ਫਿਰ ਵੀ ਇਹ ਸਾਹਿਬਜ਼ਾਦੇ ਆਪਣੀ ਗੱਲ ਤੇ ਕਾਇਮ ਰਹੇ। ਇਹ ਜਾਨੀ ਖਾਂ ਤੇ ਮਾਨੀ ਖਾਂ ਹੋਰ ਪਤਾ ਨਹੀਂ ਕਿੰਨਾ ਕੁ ਤਸ਼ੱਦਦ ਢਾਉਂਦੇ ਇਹਨਾਂ ਮਾਸੂਮ ਜਿੰਦਾਂ ਦੇ ਉੱਤੇ, ਪਰ ਹਕੂਮਤ ਦੇ ਇੰਨੇ ਵੱਡੇ ਗੁਨਾਹਗਾਰ ਕਾਬੂ ਆਏ ਸਨ। ਖਬਰ ਅੱਗ ਦੇ ਵਾਂਗ ਫੈਲਦੀ ਹੋਈ ਵਜ਼ੀਰ ਖਾਂ ਤੱਕ ਪਹੁੰਚ ਗਈ। ਇਸੇ ਲਈ ਮਜਬੂਰ ਹੋ ਕੇ ਉਹਨਾਂ ਨੂੰ ਸਾਹਿਬਜ਼ਾਦਿਆਂ ਨੂੰ ਵਜ਼ੀਰ ਖਾਂ ਅੱਗੇ ਪੇਸ਼ ਕਰਨਾ ਪਿਆ। ਜ਼ੁਲਮਾਂ ਦੀ ਅੱਤ ਕਰਦਿਆਂ ਮੋਰਿੰਡੇ ਤੋਂ ਸਰਹੰਦ ਤੱਕ ਸਾਹਿਬਜ਼ਾਦਿਆਂ ਨੂੰ ਤੋਰ ਕੇ ਲਿਜਾਇਆ ਗਿਆ। ਸਾਹਿਬਜ਼ਾਦਿਆਂ ਦੇ ਦੋਵੇਂ ਹੱਥਾਂ ਵਿੱਚ ਹੱਥਕੜੀਆਂ ਸਨ। ਜਦੋਂ ਹੁਣ ਸਰਹੰਦ ਪਹੁੰਚੇ ਤਾਂ ਵਜ਼ੀਰ ਖਾਂ ਵੱਲੋਂ ਦੂਸਰੇ ਦੌਰ ਦੀ ਤਸ਼ੱਦਦ ਸ਼ੁਰੂ ਹੋ ਗਈ।
ਜਦੋਂ ਤੱਕ ਸਿਪਾਹੀ ਸਾਹਿਬਜ਼ਾਦਿਆਂ ਨੂੰ ਮੋਰਿੰਡੇ ਤੋਂ ਲੈ ਕੇ ਸਰਹੰਦ ਪਹੁੰਚੇ, ਉਦੋਂ ਤੱਕ ਦਿਨ ਛਿਪ ਚੁੱਕਾ ਸੀ। ਮਾਤਾ ਜੀ ਅਤੇ ਦੋਵੇਂ ਛੋਟੇ ਸਾਹਿਬਜ਼ਾਦਿਆਂ ਨੂੰ ਠੰਡੇ ਬੁਰਜ ਵਿੱਚ ਕੈਦ ਕਰ ਦਿੱਤਾ ਗਿਆ। ਇਹ ਠੰਡਾ ਬੁਰਜ ਉਸ ਸਮੇਂ ਰਾਜਸੀ ਲੋਕਾਂ ਦੇ ਆਰਾਮ ਕਰਨ ਲਈ ਬਣਾਇਆ ਗਿਆ ਸੀ। ਬੁਰਜ ਵਿੱਚ ਥੱਲੇ ਪਾਣੀ ਵਗਦਾ ਸੀ। ਜਦੋਂ ਉਸ ਨਾਲ ਆ ਕੇ ਠੰਡੀ ਹਵਾ ਟਕਰਾਉਂਦੀ ਸੀ ਤਾਂ ਗਰਮੀ ਵਿੱਚ ਵੀ ਕਾਂਬਾ ਛਿੜਨ ਲੱਗ ਪੈਂਦਾ ਸੀ। ਤਾਂ ਹੁਣ ਸੋਚੋ ਕਿ ਉਸ ਸਮੇਂ ਤਾਂ ਪੋਹ ਦਾ ਮਹੀਨਾ ਸੀ। ਭੁੱਖ ਦੀ ਤਰ੍ਹਾਂ ਠੰਡ ਵੀ ਆਪਣੇ ਆਪ ਵਿੱਚ ਇੱਕ ਵੱਡਾ ਤਸੀਹਾ ਮੰਨਿਆ ਜਾਂਦਾ ਹੈ। ਸਰੀਰ ਤੋਂ ਜ਼ਿਆਦਾ ਮਾਨਸਿਕ ਪੱਧਰ ਤੇ ਮਨੁੱਖ ਨੂੰ ਜ਼ਿਆਦਾ ਕਮਜ਼ੋਰ ਕਰਦਾ ਹੈ। ਇਸੇ ਲਈ ਅੱਜ ਵੀ ਪੱਛਮੀ ਦੇਸ਼ਾਂ ਵਿੱਚ ਖਤਰਨਾਕ ਅਪਰਾਧੀਆਂ ਨੂੰ ਲੋ ਟੈਂਪਰੇਚਰ ਜੇਲ੍ਹ ਵਿੱਚ ਰੱਖਿਆ ਜਾਂਦਾ ਹੈ। ਬਿਨਾਂ ਗਰਮ ਕੱਪੜਿਆਂ ਤੋਂ ਠੰਡੇ ਫਰਸ਼ ਤੇ ਬੈਠੇ ਮਾਤਾ ਜੀ ਬੱਚਿਆਂ ਨੂੰ ਕਦੇ ਆਪਣੇ ਸਾਹ ਨਾਲ, ਕਦੇ ਛਾਤੀ ਨਾਲ ਲਾ ਕੇ ਨਿੱਘ ਦੇਣ ਦੀ ਕੋਸ਼ਿਸ਼ ਕਰ ਰਹੇ ਸਨ। ਕਦੇ ਵੱਖ-ਵੱਖ ਤਰ੍ਹਾਂ ਦੀਆਂ ਸਾਖੀਆਂ ਸੁਣਾ ਕੇ ਸਿੱਖੀ ਵਿੱਚ ਪਰਪੱਕ ਰਹਿਣ ਦੀ ਸਿੱਖਿਆ ਦਿੰਦੇ ਸਨ। ਇਤਿਹਾਸਕਾਰ ਦੱਸਦੇ ਹਨ ਕਿ ਠੰਡ ਇੰਨੀ ਕੁ ਜ਼ਿਆਦਾ ਸੀ ਕਿ ਬੱਚਿਆਂ ਦੇ ਬੁੱਲ੍ਹ ਅਤੇ ਨੱਕ ਨੀਲੇ ਪੈ ਗਏ ਸਨ, ਹੱਥ ਪੈਰ ਸੁੰਨ ਹੋਣ ਲੱਗ ਪਏ ਸਨ। ਉਹ ਰਾਤ ਉਹਨਾਂ ਸਭ ਨੇ ਬਹੁਤ ਔਖੀ ਕੱਟੀ ਸੀ। ਹਾਲੇ ਦਿਨ ਚੜ੍ਹਿਆ ਹੀ ਸੀ ਕਿ ਸਿਪਾਹੀ ਸਾਹਿਬਜ਼ਾਦਿਆਂ ਨੂੰ ਲੈਣ ਲਈ ਆ ਗਏ ਤੇ ਕਹਿੰਦੇ ਹਨ ਕਿ ਅੱਜ ਇਹਨਾਂ ਦੀ ਵਜ਼ੀਰ ਖਾਂ ਦੀ ਕਚਹਿਰੀ ਵਿੱਚ ਪੇਸ਼ੀ ਹੈ। ਵਜ਼ੀਰ ਖਾਂ ਆਪਣੇ ਤਖਤ ਤੇ ਬੈਠਾ ਸੀ। ਸੁੱਚਾ ਨੰਦ, ਜੋ ਕਿ ਵਜ਼ੀਰ ਖਾਂ ਦਾ ਅਹਿਲਕਾਰ ਤੇ ਸਿਰੇ ਦਾ ਲੁੱਤੀਬਾਜ਼ ਸੀ, ਉਹ ਵੀ ਉੱਥੇ ਹੀ ਮੌਜੂਦ ਸੀ। ਇਹ ਕਚਹਿਰੀ ਦੇ 3 ਦਿਨ ਲਗਾਤਾਰ ਇਸੇ ਤਰ੍ਹਾਂ ਚੱਲਦੇ ਰਹੇ। ਇਸ ਦੌਰਾਨ ਬੱਚਿਆਂ ਨੂੰ ਇਸਲਾਮ ਕਬੂਲ ਕਰਾਉਣ ਲਈ ਹਰ ਤਰ੍ਹਾਂ ਦੇ ਲਾਲਚ, ਤਸੀਹੇ, ਝੂਠੇ ਸੱਚੇ ਵਾਅਦੇ ਕੀਤੇ ਗਏ, ਪਰ ਜ਼ਾਲਮ ਸਾਹਿਬਜ਼ਾਦਿਆਂ ਨੂੰ ਈਨ ਮਨਾਉਣ ਵਿੱਚ ਕਾਮਯਾਬ ਨਾ ਹੋ ਪਾਏ। 3 ਦਿਨ ਕਚਹਿਰੀ ਵਿੱਚ ਕੀ ਹੋਇਆ ਸੀ, ਮੋਤੀ ਰਾਮ ਮਹਿਰਾ ਜੀ ਦੀ ਦੁੱਧ ਦੀ ਸੇਵਾ, ਇਹ ਸਾਰਾ ਕੁਛ ਹੀ ਆਪਾਂ ਚਾਰ ਸਾਹਿਬਜ਼ਾਦੇ ਫਿਲਮ ਵਿੱਚ ਦੇਖ ਚੁੱਕੇ ਹਾਂ। ਜੇਕਰ ਜ਼ਿਆਦਾ ਵਿਸਥਾਰ ਨਾਲ ਜਾਣਨਾ ਚਾਹੁੰਦੇ ਹੋ ਤਾਂ ਸਾਡੇ ਚੈਨਲ ਦੇ ਉੱਤੇ ਇਹਨਾਂ ਦੋਨਾਂ ਨਾਲ ਸੰਬੰਧਿਤ ਵੀਡੀਓਜ਼ ਪਾਈਆਂ ਹੋਈਆਂ ਨੇ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਲਿੰਕ ਤੁਹਾਨੂੰ ਡਿਸਕ੍ਰਿਪਸ਼ਨ ਬਾਕਸ ਦੇ ਵਿੱਚ ਮਿਲ ਜਾਵੇਗਾ। ਇਸ ਵੀਡੀਓ ਦੇ ਵਿੱਚ ਉਹੀ ਅਸੀਂ ਇਤਿਹਾਸ ਦੱਸਣ ਦੀ ਕੋਸ਼ਿਸ਼ ਕੀਤੀ ਹੈ ਜੋ ਫਿਲਮਾਂ ਦੇ ਵਿੱਚ ਜਾਂ ਕਿਸੇ ਵੀ ਧਾਰਮਿਕ ਵਿਦਵਾਨਾਂ ਦੁਆਰਾ ਨਹੀਂ ਦੱਸਿਆ ਜਾਂਦਾ। ਉਮੀਦ ਕਰਦੇ ਹਾਂ ਕਿ ਤੁਹਾਨੂੰ ਇਹ ਵੀਡੀਓ ਵਧੀਆ ਲੱਗੇਗੀ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ ਤਾਂ ਇਸ ਵੀਡੀਓ ਨੂੰ ਆਪਣੇ ਬੱਚਿਆਂ ਨਾਲ ਸ਼ੇਅਰ ਜ਼ਰੂਰ ਕਰਿਓ, ਤਾਂ ਕਿ ਉਹ ਵੀ ਆਪਣੇ ਛੋਟੇ-ਛੋਟੇ ਸਾਹਿਬਜ਼ਾਦਿਆਂ ਦੁਆਰਾ ਦਿੱਤੀਆਂ ਕੁਰਬਾਨੀਆਂ ਨੂੰ ਜਾਣ ਸਕਣ ਤੇ ਆਪਣੇ ਸਿੱਖ ਇਤਿਹਾਸ ਨਾਲ ਜੁੜ ਸਕਣ। ਲਾਈਕ ਜ਼ਰੂਰ ਕਰਿਓ, ਕਮੈਂਟ ਬਾਕਸ ਦੇ ਵਿੱਚ ਵਾਹਿਗੁਰੂ ਜੀ ਲਿਖ ਕੇ ਆਪਣੀ ਹਾਜ਼ਰੀ ਜ਼ਰੂਰ ਲਵਾਇਓ। ਸਿੱਖ ਇਤਿਹਾਸ ਨਾਲ ਜੁੜੀਆਂ ਹੋਈਆਂ ਹੋਰ ਵੀਡੀਓਜ਼ ਦੇਖਣ ਦੇ ਲਈ ਤੇ ਸਿੱਖ ਸ਼ਹੀਦੀ ਹਫ਼ਤੇ ਦੀ ਲੜੀ ਨਾਲ ਜੁੜਨ ਦੇ ਲਈ ਇੱਕ ਵੱਖਰੀ ਕਹਾਣੀ ਚੈਨਲ ਨੂੰ ਸਬਸਕ੍ਰਾਈਬ ਕਰੋ। ਵੀਡੀਓ ਦੇਖਣ ਲਈ ਸਾਰਿਆਂ ਦਾ ਬਹੁਤ-ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।